ਆਪਾਂ ਤਾਂ ਨੂਰੀ ਨੂੰ ਗੇੜਾ ਕਢਾਉਣ ਆਏ ਆ, ਕਢਾ ਲਗੇ, ਬਾਅਦ ਚ ਰਾਤ ਨੂੰ ਕਢਾਉਣਾ ਪੈਂਦਾ ਵਾ। ਐਂ ਲੱਗਦਾ ਜਿਵੇਂ ਕਿਤੇ ਲੇਕ ਤੇ ਕਿਤੇ ਫਿਰਦੇ ਹੁੰਦੇ ਆ ਨਾ, ਜਾਂ ਕੋਈ ਹੋਰ ਵਿੱਚ ਹੋਵੇ। ਪਾਣੀ ਕਰਕੇ ਗੁੱਟੀਆਂ ਸੱਟੀਆਂ ਪਈਆਂ, ਉਹਦਾ ਝੋਨਾ ਲਾਉਣਗੇ। ਨਹੀਂ, ਊਂ ਹੀ ਉੱਗਿਆ ਹੋਇਆ ਲੱਗਦਾ ਵਿੱਚ, ਉੱਗਿਆ ਹੋਇਆ ਕੁਛ ਵਿੱਚ ਲੱਗਦਾ ਐਂ ਜਿਵੇਂ ਗੁੱਟੀਆਂ ਸੱਟੀਆਂ ਹੁੰਦੀਆਂ। ਬਾਕੀ ਕਣੀ ਕੋਈ ਨਾ ਕੋਈ ਡਿੱਗਣ ਵੀ ਲੱਗ ਗਈ ਆ ਵਰਲੀ ਵਰਲੀ। ਚਾਲ ਮਾੜੀ ਜਿਹੀ ਤੇਜ਼ ਕਰ ਲਗੇ ਤੇ ਇਹ ਤੋਂ ਪਹਿਲਾਂ ਭਿੱਜ ਜਗੇ, ਵਾਧੂ ਬਿਮਾਰ ਹੋਵਾਂਗੇ, ਕੋਈ ਫਾਇਦਾ ਨਹੀਂ। ਇੱਧਰ ਆਹ ਦੇਖ ਸਕਦੇ ਹੋ ਬੱਦਲ, ਬੱਦਲ ਦਾ ਪੂਰਾ ਮਾਹੌਲ ਬਣਾਉਂਦੇ ਜਾਂਦੇ ਆ ਮੀਂਹ ਦਾ। ਮੈਂ ਕਿਹਾ ਚੱਲ ਦਾਤਣ ਕਰਦਾ ਕਰਕੇ ਆਵਾਜ਼ ਇਹੋ ਜਿਹੀ ਆਉਂਦੀ ਸੀਗੀ, ਜਾਮਣ ਦੀ ਦਾਤਣ ਕਰਦਾ ਸੀਗਾ, ਟਾਹਲੀ ਦੀ ਤਾਂ ਫਿਰ ਮੈਂ ਕਿਹਾ ਛੱਡ ਪਰਾਂ, ਨਾਲੇ ਜਾਮਣ ਦਾ ਸਵਾਦ ਜਿਹਾ ਆ ਜਾਂਦਾ ਵਾ। ਤੇ ਪੱਠੇ ਪੁੱਠੇ ਹਜੇ ਡੁੱਬੇ ਪਏ ਉਵੇਂ ਹੀ ਆ। ਠੀਕ ਆ, ਵਾਲ ਵੂਲ ਜਿਹੇ ਉੱਡੀ ਜਾਂਦੇ ਆ, ਪਤਾ ਨਹੀਂ ਲੋਟ ਬੋਟ ਨਹੀਂ ਆਉਂਦੇ। ਆਹ ਆਪਣੇ ਘਰ ਦੇ ਮਗਰਲੇ ਪਾਸੇ ਨੂਰੀ ਨੂੰ ਲੈ ਕੇ ਆਇਆ ਸੀਗਾ, ਤਾਂ ਇੱਧਰ ਵੇਖੋ ਪਾਣੀ ਕਿੰਨਾ ਪੱਠਿਆਂ 'ਚ, ਆਹ ਵੇਖ ਸਕਦੇ ਆ। ਉਹ ਜਿਹੜੀ ਖੇਤਾਂ ਨੂੰ ਪਈ ਜਾਂਦੀ ਆ, ਉਹ ਦਰਖਤ ਲੱਗੇ ਜਿੱਥੇ ਦਰਖਤ ਪਈ ਤੇ ਆ, ਤੇ ਦਰਖਤ ਵਗੈਰਾ ਸਭ ਕੁਛ ਸੇਕ ਹੀ ਹੋਇਆ ਪਿਆ। ਹੁਣ ਲਾਈਟ ਵੀ ਚੱਲੀ ਜਾਂਦੀ ਜਦੋਂ ਲੋੜ ਨਹੀਂ ਆ। ਪਾਣੀ ਤਾਂਹੀਓ ਆਈ ਜਾਂਦਾ ਉਹ ਸਾਰਾ। ਐਂ ਲੱਗਦਾ ਜਿਵੇਂ ਜਿੱਥੇ ਦਰਖਤ ਆ ਵੀ ਉਹ ਵੱਟ ਆ, ਪਈ ਆਉਂਦੀ ਆ ਰਾਹ 'ਚ, ਉਹ ਵੀ ਸਾਰੀ ਪਾਣੀ ਨਾਲ ਢੱਕੀ ਪਈ ਆ। ਪਾਣੀ ਇੱਧਰੋਂ ਆਈ ਜਾਂਦਾ, ਇੱਥੇ ਰੁਕੀ ਜਾਂਦਾ। ਠੀਕ ਆ, ਤੇ ਮੀਂਹ ਦਾ ਹੱਦੋਂ ਵੱਧ ਕੇ ਆ ਪਾਣੀ। ਮੀਂਹ ਦਾ ਤਾਂ ਨਹੀਂ ਇੰਨਾ ਆਈ ਜਾਂਦਾ, ਪਤਾ ਨਹੀਂ ਕਿੱਥੋਂ ਇੰਨਾ ਆਈ ਜਾਂਦਾ, ਪਤਾ ਸਮਝੋਂ ਬਾਹਰ ਆ। ਇੱਥੋਂ ਤੱਕ ਆਇਆ ਪਿਆ। ਇੱਧਰੋਂ ਪਾਣੀ ਮੀਂਹ ਦਾ ਇਹਦੇ ਵਿੱਚ ਪੈਂਦਾ ਵਾ, ਤਾਂ ਵੀ ਭਰ ਜਾਂਦਾ ਇਹ। ਉੱਧਰੋਂ ਵੀ ਪਾਣੀ ਆਈ ਜਾਂਦਾ ਵਾ, ਵੇਖ ਸਕਦੇ ਆ ਕਿੰਨਾ। ਉਹ ਦਰਖਤਾਂ ਦੀਆਂ ਛਾਵਾਂ ਜਿਹੀਆਂ ਪੈਂਦੀਆਂ ਨਾ, ਉਹ ਦਰਖਤ ਉਹ ਜਿਹੜਾ ਉਹ ਵੇ, ਜਿਹੜਾ ਅੱਡ ਨਿਸ਼ਾਨ ਜਾਂਦੀ ਨਾ ਸਾਫ਼ ਸਾਫ਼ ਜਿਹਾ, ਸਾਰੀ ਪਈ ਆ, ਪਈ ਵੀ ਵਿੱਚ ਆਈ ਪਈ ਆ। ਲਓ ਆਪਾਂ ਨੂਰੀ ਨੂੰ ਗੇੜਾ।